ਸਾਨੂੰ ਵੀ ਲੈ ਜਾਣ ਦਵਾ ਕੇ ਓਏ ਓਏ ਬੱਚਾ।
Dainik Savera T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਇੱਕ ਵੱਡੀ ਹੀ ਮੰਦਭਾਗੀ ਘਟਨਾ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜੰਮੂ ਅੰਮ੍ਰਿਤਸਰ ਰਾਜੀ ਮਾਰਗ ਦੇ ਉੱਤੇ ਅਹ, ਇੱਕ ਐਕਸੀਡੈਂਟ ਜਿਹੜਾ ਆ ਹੋਇਆ ਹੈ। ਬਾੜ ਸਾਹਿਬ ਦੇ ਨਜ਼ਦੀਕ ਇੱਕ ਐਕਸੀਡੈਂਟ ਜਿਹੜਾ ਹੋਇਆ, ਜਿਸ ਦੇ ਵਿੱਚ ਇੱਕ ਨੌਜਵਾਨ ਯੁਵਕ ਜੋ ਕਿ ਅੱਜ ਪਹਿਲੇ ਦਿਨ ਹੀ ਕਾਲਜ ਦੇ ਵਿੱਚ ਜਾ ਰਿਹਾ ਸੀਗਾ, ਉਸਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ ਆ। ਪਰਿਵਾਰਿਕ ਸਦੱਸਿਆਂ ਵੱਲੋਂ ਜਿਹੜੀ ਆ ਮੰਗ ਕੀਤੀ ਗਈ ਸੀਗੀ ਕਿ ਉਹ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਸਦੇ ਚਲਦਿਆਂ ਉਹਨਾਂ ਵੱਲੋਂ ਜਿਹੜਾ ਜੰਮੂ ਅੰਮ੍ਰਿਤਸਰ ਰਾਜੀ ਮਾਰਗ ਉਹ ਜਿਹੜਾ ਜਾਮ ਕਰ ਦਿੱਤਾ ਗਿਆ ਸੀਗਾ, ਜਿਸ ਦੇ ਚਲਦਿਆਂ ਕਾਫੀ ਲੰਬਾ ਜਾਮ ਜਿਹੜਾ ਆ ਉਹ ਇੱਥੇ ਲੱਗ ਗਿਆ ਸੀਗਾ ਅਤੇ ਘੱਟੋ ਘੱਟ ਦੋ ਘੰਟੇ ਅਹ, ਲਗਾਤਾਰ ਜਿਹੜਾ ਉਹਨਾਂ ਵੱਲੋਂ ਜਾਮ ਲਗਾਇਆ ਗਿਆ। ਇਸਦੇ ਬਾਅਦ ਮੌਕੇ ਦੇ ਉੱਤੇ ਪੁਲਿਸ ਪੁੱਜੀ ਅਤੇ ਐਸਪੀ ਮਨੋਜ ਠਾਕੁਰ ਜਿਹੜਾ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਮੀਡੀਆ ਨੂੰ ਦੱਸਿਆ ਗਿਆ ਹੈ ਕਿ ਜਿਹੜੇ ਅਹ, ਵਿਅਕਤੀ ਵੱਲੋਂ ਐਕਸੀਡੈਂਟ ਕੀਤਾ ਗਿਆ ਸੀਗਾ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਪਰਿਵਾਰਿਕ ਮੈਂਬਰਾਂ ਨੂੰ ਸਮਝਾ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ ਕੀ ਕਿਹਾ ਹੈ ਐਸਪੀ ਮਨੋਜ ਠਾਕੁਰ ਨੇ। ਜਦ ਤੱਕ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਹਲਕਾ ਭੋਆ ਤੋਂ Dainik Savera ਟੀਵੀ ਲਈ ਖਾਸ ਰਿਪੋਰਟ।
ਇਹ ਜਦੋਂ ਮੁੰਡਾ ਜਾ ਰਿਹਾ ਸੀ, ਅੱਗੇ ਬਰੀਜਾ ਗੱਡੀ ਸੀਗੀ ਤੇ ਪਿੱਛੇ ਟਰੱਕ ਸੀਗਾ। ਉਹਨੇ ਬਰੀਜਾ ਵਾਲੇ ਨੇ ਥੋੜੀ ਬ੍ਰੇਕ ਮਾਰੀ ਤੇ ਅੱਗੇ ਟਰੱਕ ਆ ਰਿਹਾ ਸੀ, ਉਹਨੇ ਟਰੱਕ ਨੇ ਹਿੱਟ ਕਰਤਾ ਮੋਟਰਸਾਈਕਲ ਨੂੰ। ਉਹਦੀ ਮੁੰਡੇ ਦੀ ਜਿਹੜੀ ਆ ਉਹ ਮੌਕੇ ਤੇ ਹੀ ਡੈਥ ਹੋ ਗਈ ਆ। ਉਹਦੇ ਲਈ ਅਸੀਂ ਜਿਹੜੇ ਐਫ ਆਈ ਆਰ ਲੌਜ ਕਰ ਰਹੇ ਨੇ। ਬੰਦਾ ਜਿਹੜਾ ਆਪਾਂ ਸੀਗਾ ਉਹ ਫੜ ਲਿਆ ਤੇ ਇਮੀਡੀਏਟਲੀ ਜਿਹੜਾ ਅਸੀਂ ਇਹ ਕਾਰਵਾਈ ਕਰ ਰਹੇ ਨੇ। ਸਰ ਨਹੀਂ ਜੀ, ਇਹ ਗਲਤ ਹੈ। ਉਹ ਤਾਂ ਬੜੇ ਪਹਿਲੇ ਹੀ ਚਲੇ ਗਏ ਸੀਗੇ ਉੱਥੋਂ ਤੇ ਇਹ ਗਲਤ ਗਲਤ ਗੱਲ ਆ। ਇਹ ਵੈਰੀਫਾਈ ਅਸੀਂ ਕਰ ਲਿਆ ਸਾਰਾ, ਇਦਾਂ ਦੀ ਕੋਈ ਗੱਲਬਾਤ ਨਹੀਂ। ਕਰਦੇ ਨੇ ਰੋਡ ਵੀ ਜਾਮ ਜਾਮ ਕੀਤਾ ਸੀ, ਉਹਨਾਂ ਨੂੰ ਉਹਨਾਂ ਨੂੰ ਸਮਝਾਤਾ ਸਾਰਾ ਕੀ ਦੇਖੋ ਜਿਹਨੇ ਕੀਤਾ ਉਹ ਅਸੀਂ ਫੜ ਲਿਆ ਤੇ ਉਹ ਉਹਨਾਂ ਨੂੰ ਸੈਟੀਸਫਾਈ ਕਰਾ ਕੇ ਤੇ ਅਸੀਂ ਐਫ ਆਈ ਆਰ ਲੌਜ ਕਰ ਰਹੇ ਹਾਂ।
ਗੱਲਬਾਤ ਇਹ ਹੋਈ ਹੈ ਕਿ ਸਾਰੇ ਜਿਹੜਾ ਰੋਡ ਰੋਡ ਮੈਰੇ ਦੀ ਪੁਲੀ ਹੈ ਸਰਨਾ, ਇੱਥੇ ਸਾਡਾ ਨੌਜਵਾਨ ਪਠਾਨਕੋਟ ਬਜਰੀ ਕੰਪਨੀ ਤੋਂ ਗਰੀਬ ਪਰਿਵਾਰ ਦਾ ਇੱਕ ਬੱਚਾ ਪਹਿਲੇ ਦਿਨ ਅੱਜ ਕਾਲਜ 'ਚ ਗਿਆ ਉਹ, ਔਰ ਪਹਿਲੇ ਦਿਨ ਕਾਲਜ 'ਚ ਗਿਆ, ਮੇਰਾ ਖਿਆਲ ਅਠਾਰਾਂ ਉੱਨੀ ਸਾਲ ਉਮਰ ਹੋਣੀ ਉਹਦੀ, ਔਰ ਉਹ ਪਿਓ ਜਿਹੜਾ ਵਿਚਾਰਾ ਮਜ਼ਦੂਰੀ ਕਰਦਾ, ਉਹਦੀਆਂ ਗੱਡੀਆਂ ਜਿਹੜੀਆਂ ਕਾਫਲਾ ਨਿਕਲ ਕੇ ਗਿਆ ਨਾ ਆਪਣੇ ਸਾਡੇ Kataruchak ਦਾ ਕਾਫਲਾ, ਉਹਦੇ ਕਾਫਲੇ ਨਾਲ ਗੱਡੀ ਵੱਜੀਆਂ ਨੇ ਤੇ ਲਾਸੋ ਮੁੰਡੇ ਡੈਥ ਹੋ ਗਈ ਹੈ। ਔਰ ਦੇਖੋ ਪੰਜ ਮਿੰਟ ਤੱਕ ਵੀ ਨਹੀਂ ਰੁਕਿਆ ਮੰਤਰੀ, ਦੇਖੋ ਦੌੜ ਗਿਆ ਉਹ ਛੱਡ ਕੇ ਸਾਰਾ ਕੁਝ। ਔਰ ਦੇਖੋ ਹੁਣ ਤੱਕ ਕਹਿ ਲਓ ਕਿ ਮੇਰੇ ਖਿਆਲ ਡੇਢ ਦੋ ਘੰਟੇ ਹੋ ਗਏ ਜਾਮ ਲੱਗੇ ਨੂੰ, ਇੱਥੇ ਕੋਈ ਮੰਤਰੀ ਨਹੀਂ ਪਹੁੰਚਿਆ। ਦੇਖੋ ਇਹ ਕਿੰਨੀ ਕੁ ਦੂਰ ਹੈ, ਦੇਖੋ Kataruchak ਦਾ ਇੱਥੋਂ ਘਰ ਕਿੰਨੀ ਕੁ ਦੂਰ ਹੈ। ਇੰਨੀ ਪੁਲਿਸ ਹੋਣ ਦੇ ਬਾਵਜੂਦ ਵੀ ਕੋਈ ਇੱਥੇ ਜਿਹੜਾ ਨੁਮਾਇੰਦਾ ਪਾਰਟੀ ਦਾ ਨਹੀਂ ਆਇਆ ਜਿਹੜਾ ਆਸ਼ਵਾਸਨ ਦੇ ਸਕੇ ਕਿ ਨੌਜਵਾਨ ਦੀ ਮੌਤ ਹੋਈ ਹੈ। ਔਰ ਦੇਖੋ ਪਿਆਰ ਹੈ, ਦੇਖੋ ਕਿਆ ਐਕਸੀਡੈਂਟ ਹੋਇਆ, ਪਿੱਛੇ ਮੁੜ ਕੇ ਦੇਖਦੇ ਨਹੀਂ ਹੈ ਕਿਆ। ਔਰ ਪੂਰਾ ਸਰਨਾ, ਉਹ ਪੂਰੀ ਮਾਰਕੀਟ ਜਿਹੜੀ ਅੱਜ ਦੇਖੋ ਉਸ ਬੱਚੇ ਦੇ ਨਾਲ ਹੈ, ਔਰ ਪੂਰਾ ਪਠਾਨਕੋਟ ਚੱਲ ਕੇ ਇੱਥੇ ਆਇਆ ਦਾ। ਔਰ ਉਹਦੇ ਨਾਲ ਦੇਖੋ ਉਹਦਾ ਪਰਿਵਾਰ, ਉਹਦਾ ਮਹੱਲਾ, ਉਹਦਾ ਪੂਰਾ ਸ਼ਹਿਰ ਜਿਹੜਾ ਉਹਦੇ ਨਾਲ ਜੇ ਸਹਿਮਤ ਹੈ ਕਿ ਅਸੀਂ ਕਵਾਂਗੇ ਇਸ ਇਹ ਜਿਹੜੀ ਬੇਹੁਦਾ ਸਰਕਾਰ ਹੈ ਇਹਨੂੰ ਮੁੱਢੋਂ ਪੁੱਟਣਾ ਪਏਗਾ। ਕੁਝ ਨਸ਼ਿਆਂ ਨਾਲ ਮਾਰ ਛੱਡੇ ਨੇ, ਕੁਝ ਦੇਖੋ ਕਾਫਲੇ ਨਾਲ ਮਾਰ ਛੱਡੇ ਨੇ ਨੌਜਵਾਨ, ਔਰ ਨੌਜਵਾਨ ਮੁੰਡਾ ਹੈ ਔਰ ਪਰਿਵਾਰ ਤੋਂ ਬੜਾ ਗਰੀਬ ਪਰਿਵਾਰ ਦਾ ਹੈ। ਆਈ ਕਹਿ ਕੇ ਜਦ ਤੱਕ Kataruchak ਮੰਤਰੀ ਇਸ ਜਗ੍ਹਾ ਤੇ ਨਹੀਂ ਪਹੁੰਚਦਾ ਤਦ ਤੱਕ ਇਹ ਧਰਨਾ ਜਿਹੜਾ ਨਹੀਂ ਪੁੱਟਿਆ ਜਾਏਗਾ।
ਮੇਰੇ ਘਰ ਦੇ ਬਿਲਕੁਲ ਸਾਹਮਣੇ ਰਹਿੰਦੇ ਆ, ਮੇਰਾ ਭਤੀਜਾ ਹੀ ਲੱਗਦਾ। ਔਰ ਦੇਖੋ ਇੰਨਾ ਵਧੀਆ ਬੱਚਾ ਸੀਗਾ, ਸਕੂਲੋਂ ਅੱਜ ਪਹਿਲੇ ਦਿਨ ਕਾਲਜ ਆਇਆ ਔਰ ਬੜੇ ਆਰਾਮ ਨਾਲ ਗੱਡੀ ਚਲਾ ਰਿਹਾ ਸੀਗਾ। ਸਾਨੂੰ ਪਤਾ ਕਿ ਇਹ ਬੱਚਾ ਨਹੀਂ ਚਲਾ ਸਕਦਾ ਏਡੀ ਤੇਜ਼ ਗੱਡੀ, ਬਹੁਤ ਆਰਾਮ ਨਾਲ ਆ ਰਿਹਾ ਸੀ। ਪਿੱਛੋਂ ਗੱਡੀ ਵਾਲੇ ਆਏ ਆ, ਉਹਨਾਂ ਨੇ ਗੱਡੀ ਪਿੱਛੇ ਮਾਰ ਦਿੱਤੀ। ਇੱਧਰੋਂ ਕਹਿੰਦੇ ਮੰਤਰੀ ਸਾਹਿਬ ਦਾ ਕਾਫਲਾ, ਅਸੀਂ ਦੇਖਿਆ ਨਹੀਂ, ਪਰ ਇਹ ਬੰਦੇ ਭਾਈ ਸਾਹਿਬ ਸਾਡੇ ਇਹ ਮੌਕੇ ਤੇ ਗਵਾਹ ਹੈਗੇ ਨੇ, ਇਹਨਾਂ ਨੇ ਦੇਖਿਆ ਮੰਤਰੀ ਦਾ ਕਾਫਲਾ ਅਗਰ ਸਪੀਡ ਤੋਂ ਘੱਟ ਸਪੀਡ 'ਚ ਹੁੰਦਾ ਤਾਂ ਸ਼ਾਇਦ ਬੱਚੇ ਦੀ ਜਾਨ ਬਚ ਜਾਂਦੀ।
ਨਹੀਂ ਆ ਜੀ, ਮੌਕੇ ਦਾ ਗਵਾਹ ਜੀ।
ਮਾਂ ਪਿਓ ਦਾ ਲੱਕ ਟੁੱਟ ਗਿਆ ਬੋ ਜੀ, ਮਾਂ ਪਿਓ ਦਾ ਇੰਨੀ ਮੁਸ਼ਕਲ ਪਾਲਿਆ ਬੱਚਿਆਂ ਨੂੰ, ਉਹ ਰਿਕਸ਼ਾ ਵਾਹ ਕੇ ਮੁੰਡੇ ਵਿਚਾਰੇ ਨੇ ਬੜਾ ਗੁਜ਼ਾਰਾ ਕੀਤਾ। ਤੁਸੀਂ ਮੌਕਾ ਜਾ ਕੇ ਦੇਖੋ, ਅਜੇ ਤੱਕ ਵੀ ਵਿਚਾਰੇ ਇੰਨੇ ਗਰੀਬ ਬੰਦੇ ਆ, ਉਹਨਾਂ ਨੇ ਬੱਚਾ ਪਾਲਿਆ, ਕਿੱਦਾਂ ਪਾਲਿਆ ਇਹ ਨਹੀਂ ਪਤਾ। ਹੁਣ ਦੇਖੋ ਤੁਸੀਂ, ਇਹਨਾਂ ਨੂੰ ਫੈਸਲਾ ਚਾਹੀਦਾ, ਇਨਸਾਫ ਚਾਹੀਦਾ।
ਦੇਖੋ ਜੀ ਇਨਸਾਫ,
ਇਨਸਾਫ ਦੇ ਵਿੱਚ ਦੇਖੋ, ਹੱਕ ਦੇ ਵਿੱਚ ਇਨਸਾਫ ਹੋਣਾ ਚਾਹੀਦਾ। ਔਰ ਮੰਤਰੀ ਸਾਹਿਬ ਨੂੰ ਆ ਕੇ ਇੱਥੇ ਇਹਨਾਂ ਨੂੰ ਮਿਲਣਾ ਚਾਹੀਦਾ ਵੀ ਕੀ ਮੈਂ ਗਲਤੀ ਹੋਈ।
ਮੰਤਰੀ ਸਾਹਿਬ ਨੂੰ ਰੁਕਣਾ ਤੇ ਚਾਹੀਦਾ ਸੀ ਨਾ।
ਵੇਖੋ ਜੀ, ਮੰਤਰੀ ਸਾਹਿਬ ਦਾ ਇੱਧਰੋਂ ਆਇਆ ਅ, ਕ- ਕਾਫਲਾ ਜੀ, ਇਹਨਾਂ ਨੇ ਵੀ ਇੱਧਰ ਦੇਖਿਆ ਇੱਧਰ ਕੀ ਆ ਰਿਹਾ ਕੀ ਨਹੀਂ ਆ ਰਿਹਾ, ਇਹਨਾਂ ਨੇ ਯਕਦਮ ਆਪਣਾ ਉਹ ਉਹ ਕੱਟਿਆ ਕਾਫਲਾ ਤੇ ਮਗਰੋਂ ਆਂਢੀ ਗੱਡੀ ਤੇ ਕਾਰ ਦੇ ਵਿਚਾਰਾ ਮੋਟਰਸਾਈਕਲ ਵਾਲਾ, ਉਹਨੇ ਇਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਚਾੜਤੀ। ਤੇ ਜੇ ਸਾਡੇ ਮੰਤਰੀ ਸਾਹਿਬ ਸਹੀ ਹੁੰਦੇ ਤੇ ਕਾਨੂੰਨ ਆਪਣੇ ਉਹ ਕਰਦੇ ਤੇ ਇਸ ਵੇਲੇ ਬੱਚਾ ਵੀ ਚੰਗਾ ਰਹਿਣਾ ਸੀ। ਇਹਨਾਂ ਦੀ ਅ, ਗਲਤੀ ਨਾਲ ਫਿਰ ਇੱਥੇ ਖਲੋਤੇ ਵੀ ਨਹੀਂ ਤੇ ਮੰਤਰੀ ਸਾਹਿਬ ਦਾ ਕਾਫਲਾ ਵੀ ਇੱਥੇ ਹੀ, ਇਹ ਮੁੰਡੇ ਦਾ ਤਗੜਾ ਕਾਂਡ ਹੋਇਆ, ਉਹ ਇੱਥੇ ਖਲੋਤੇ ਵੀ ਨਹੀਂ, ਆਉਂ ਅੱਗੇ ਨੇ ਸ਼ੂ ਕਰਦੇ।
ਮੁੰਡੇ ਦੇ ਸੱਟਾਂ ਸੁੱਟਾਂ ਯਾਨੀ?
ਮ- ਵੇਖੋ ਜੀ, ਮੁੰਡਾ ਮੌਕੇ ਤੇ ਹੋ ਗਿਆ ਪੂਰਾ ਮੌਕੇ ਤੇ ਹੀ।
ਕਿਹੜਾ ਮੰਤਰੀ ਕਿਹੜਾ ਜੀ?
ਤੇ ਆਪਣੇ ਮੰਤਰੀ ਲਾਲ ਚੰਦ Kataruchak ਜੀ। ਹਾਂਜੀ ਹਾਂਜੀ।
ਠੀਕ, ਕੀ ਕੀ ਮੰਗ ਕੀ ਕਰਦੇ?
ਤੁਹਾਨੂੰ ਕੀ ਲੱਗਦਾ ਵੀ ਜੇਕਰ ਇਹ ਤੁਹਾਨੂੰ ਕੀ ਲੱਗਦਾ ਜੇਕਰ ਇਹ ਕਾਫਲਾ ਰੁਕਦਾ ਤੇ ਮੁੰਡੇ ਦੀ ਜਾਨ ਬਚ ਸਕਦੀ?
ਵੇਖੋ ਜੀ, ਆਪਾਂ ਕਹਿੰਦੇ ਵੇਖੋ ਜੀ, ਨਾ ਮੁੰਡਾ ਨਹੀਂ ਜਾਣਾ ਜੀ, ਜੇ ਇਹਨਾਂ ਦਾ ਕਾਫਲਾ ਅਰਮਾਨ ਨਾਲ ਇੱਧਰ ਆਂਦਾ, ਇਹਨਾਂ ਨੇ ਯਕਦਮ ਹੀ ਉਹ ਕੀਤਾ ਜੀ। ਜੇ ਸਾਡੇ ਮ- ਮੰਤਰੀ ਇਹੋ ਜਿਹਾ ਕਾਨੂੰਨ ਅ- ਕਰਨ ਦੇ ਨੇ, ਅ- ਜੇ ਆਮ ਆਮ ਜਨਤਾ ਨੇ ਕੀ ਕਰਨਾ? ਜੇ ਕੋਈ ਹੁੰਦਾ ਬੰਦਾ ਮਾੜਾ ਨੇ, ਇਹੋ ਵੇਲੇ ਇਹਨਾਂ ਨੇ ਅ- ਅ- ਘਰੋਂ ਵੀ ਚੁੱਕ ਲੈਣਾ ਸੀ।
ਕੀ ਮੰਗ ਕੀ ਕਰਦੇ ਹੋ?
ਵੇਖੋ, ਆਪਾਂ ਕਹਿੰਦੇ ਜੇ ਕਾਨੂੰਨ ਆਪਣੀ ਜੋ ਵੀ ਇਹਨਾਂ ਦੀ ਹੁੰਦੀ ਹੈ ਕਾਰਵਾਈ ਕਰਨ, ਅਗਲਿਆਂ ਦਾ ਬੱਚਾ ਗਿਆ ਜੀ, ਕੋਈ ਅ- ਕੁੱਤਾ ਬਿੱਲਾ ਤੇ ਕੋਈ ਗ- ਗਿਆ ਨਹੀਂ।
ਕੋਈ ਟਰੱਕ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ, ਮੰਤਰੀ ਤੇ ਹੋਣੀ ਚਾਹੀਦੀ ਆ।
ਵੇਖੋ ਜੀ, ਇੱਕ ਟਰੱਕ ਤੇ ਕੋਈ ਨਹੀਂ ਹੋਣੀ ਚਾਹੀਦੀ ਕਾਰਵਾਈ, ਉਹਦਾ ਉਹਦਾ ਕੋਈ ਕਸੂਰ ਨਹੀਂ ਹੈ। ਜੇ ਸਾਡੇ ਮ- ਮੰਤਰੀ ਸਾਹਿਬ ਚੰਗੇ ਹੁੰਦੇ ਤੇ ਆ ਇੰਨੀ ਨੌਬਤ ਨਹੀਂ ਆਉਣੀ।